ਸਤਿ ਸ਼੍ਰੀ ਅਕਾਲ ਜੀ ਕਿਸਾਨ ਦੋਸਤੋ, ਅੱਜ Kheti Sandesh YouTube channel ਤੇ ਤੁਹਾਡਾ ਅਸੀਂ ਸਵਾਗਤ ਕਰਦੇ ਹਾਂ ਜੀ, ਤੇ ਸਾਡੇ ਨਾਲ ਸਾਡੇ ਅਗਾਂਹ ਵਧੂ ਕਿਸਾਨ ਸਰਦਾਰ ਅਵਤਾਰ ਸਿੰਘ ਜੀ, ਪਿੰਡ ਸੰਗਤਪੁਰਾ, ਬਲਾਕ ਸਮਰਾਲਾ। ਸਤਿ ਸ਼੍ਰੀ ਅਕਾਲ ਜੀ ਅਵਤਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਸਾਡੇ ਸਰੋਤਿਆਂ ਨੂੰ ਦੱਸਦੇ ਹਾਂ ਵੀ ਸਰਦਾਰ ਅਵਤਾਰ ਸਿੰਘ ਜੀ ਨੇ ਜਿੱਥੇ ਇਸ ਸਾਲ ਝੋਨੇ ਦੀ ਸਿੱਧੀ ਬਿਜਾਈ ਲਗਾਤਾਰ ਕਰ ਰਹੇ ਨੇ, ਇਸ ਸਾਲ ਵੀ ਕੀਤੀ ਆ, ਉਹਦੇ ਨਾਲ ਨਾਲ ਸਰਫੇਸ ਸੀਡਰ ਨਾਲ ਕਣਕ ਦੀ ਬਿਜਾਈ ਵੀ ਕਰਦੇ ਆ। ਤੇ ਸਾਰਿਆਂ ਨਾਲੋਂ ਮਹੱਤਵਪੂਰਨ ਗੱਲ ਇਹ ਹੈ ਵੀ ਜਦੋਂ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਲਵਾਈ ਲਈ ਨੌ ਜੂਨ ਨਿਰਧਾਰਤ ਕੀਤੀ ਗਈ ਹੈ ਸਰਕਾਰ ਵੱਲੋਂ, ਤਾਂ ਬਾਰਾਂ ਜੂਨ ਨੂੰ ਸਾਡੇ ਇੱਥੇ ਝੋਨੇ ਦੀ ਸਿੱਧੀ ਬਿਜਾਈ ਹੁੰਦੀ ਹੈ। ਤਾਂ ਬਹੁਤੇ ਕਿਸਾਨ ਵੀਰ ਕਹਿ ਦਿੰਦੇ ਨੇ ਵੀ ਲੇਟ ਆ ਜਾਂ ਵੀ ਹੁਣ ਨਹੀਂ ਕਰਨੀ। ਇਹ ਬਾਰਾਂ ਜੂਨ ਨੂੰ ਕਰਨ ਦਾ ਕੀ ਇਹਨਾਂ ਦੀ ਵਿਉਂਤਬੰਦੀ ਸੀ, ਕਿਉਂ ਕੀਤੀ, ਉਹਦੇ ਬਾਰੇ ਗੱਲਬਾਤ ਕਰਾਂਗੇ। ਨਾਲ ਦੀ ਨਾਲ ਖੇਤੀ ਖਰਚੇ ਕਿੰਨੇ ਕੁ ਘਟੇ ਆ, ਉਹਦੇ ਬਾਰੇ ਗੱਲ ਕਰਾਂਗੇ। ਅਵਤਾਰ ਜੀ, ਮੇਰਾ ਪਹਿਲਾ ਸਵਾਲ ਤੁਹਾਨੂੰ ਇਹੀ ਆ ਵੀ ਬਾਰਾਂ ਜੂਨ ਨੂੰ ਜਦੋਂ ਆਪਾਂ ਕਰਦੇ ਆ ਤਾਂ ਨੱਬੇ ਤੋਂ ਪਚਾਨਵੇਂ ਪਰਸੈਂਟ ਕਿਸਾਨ ਮੈਨੂੰ ਇਹ ਕਹਿੰਦਾ ਵੀ ਲੇਟ ਹੋ ਗਏ ਡਾਕਟਰ ਸਾਹਿਬ, ਹੁਣ ਤਾਂ ਨਹੀਂ ਕਰਨੀ।
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਲੇਟ ਨਹੀਂ।
ਤੁਸੀਂ ਇਹ ਸਾਡੇ ਕਿਸਾਨਾਂ ਨੂੰ ਦੱਸੋ ਵੀ ਆਪਾਂ ਬਾਰਾਂ, ਕਿਉਂਕਿ ਮੇਰਾ ਤੇਰਾਂ ਜੂਨ ਨੂੰ ਨਾ ਪਿਛਲੇ ਸਾਲ ਚੱਕ ਮਾਫੀ, ਮੈਂ ਤੁਹਾਨੂੰ ਵੀ ਦੱਸਿਆ, ਸੁਰਿੰਦਰ ਜੀ ਦੇ ਅਸੀਂ ਕਰਾਈ ਆ, ਬਹੁਤ ਵਧੀਆ ਝਾੜ ਲਿਆ।
ਹਾਂਜੀ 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 ਹਾਂਜੀ।
ਤੇ ਤੁਸੀਂ ਤੁਹਾਨੂੰ ਕਿਵੇਂ ਲੱਗਦਾ ਹੁਣ ਤੱਕ ਫਸਲ ਵੀ? ਪਰ
ਨਹੀਂ ਨਹੀਂ, ਬਹੁਤ ਵਧੀਆ ਜੀ। ਇਹਦੇ ਤਾਂ ਗਰੋਥ ਬਹੁਤ ਵਧੀਆ ਹੁੰਦੀ ਆ, ਇਹ ਬਹੁਤ ਵਧੀਆ ਚੱਲਦੀ ਹੈ ਜੀ, ਕਿਉਂਕਿ ਉਹਦੇ ਮੌਸਮ 'ਚ ਨਮੀ ਹੋ ਜਾਂਦੀ ਆ, ਬਾਰਿਸ਼ਾਂ ਪੈਣ ਲੱਗ ਜਾਂਦੀਆਂ ਨੇ।
ਹਾਂਜੀ ਜੀ, ਬਾਰਿਸ਼ਾਂ
ਕੱਖਾਂ ਦੀ ਸਮੱਸਿਆ ਚਲੋ ਆਪਣੇ ਕੋਲ ਦਵਾਈਆਂ ਹੈਗੀਆਂ ਨੇ ਜੀ, ਉਹ ਦਵਾਈਆਂ ਆਪਾਂ ਸਟੰਪ ਵਗੈਰਾ ਕਰ ਦਿੰਦੇ ਹਾਂ, ਉਹਦਾ ਉਹਦਾ ਪੈਡੀ ਮੈਥਲੀਨ ਪਾ ਦਿੰਦੇ ਹਾਂ, ਉਹ ਕੋਈ ਨਹੀਂ ਆਉਂਦੀ ਸਮੱਸਿਆ।
ਆਉਂਦੀ ਹੈ। ਹੂੰ, ਠੀਕ ਹੈ ਜੀ। ਹਾਂਜੀ
ਤੇ ਇਹਦੇ ਵਿੱਚ ਐਂ ਜੀ, ਹੁਣ ਅਸੀਂ ਕਰਨੀ ਹੁੰਦੀ ਹੈ ਮਲਚਿੰਗ, ਸਾਨੂੰ ਫਿਰ ਜਿਹੜੀ ਜੀਰੀ ਆ ਉਹ ਥੋੜ੍ਹੀ ਲੇਟ ਚਾਹੀਦੀ ਆ, ਕਿਉਂਕਿ ਅਕਤੂਬਰ ਦੇ ਪਹਿਲੇ ਆਪਣੇ ਲਾਸਟ ਹਫ਼ਤਾ ਜਾਂ ਨਵੰਬਰ ਦੇ ਪਹਿਲੇ ਹਫ਼ਤੇ ਮਲਚਿੰਗ ਤਕਨੀਕ ਦੇ ਨਾਲ ਕਣਕ ਦੀ ਬਿਜਾਈ ਹੁੰਦੀ ਆ। ਸਾਨੂੰ ਲਾਣ ਪੇ ਸਾਂਭਣ ਦੀ ਦਿੱਕਤ ਹੁੰਦੀ ਜੇ ਅਸੀਂ ਅਗੇਤਾ ਝੋਨਾ ਲਾਉਂਦੇ ਹਾਂ।
ਹਾਂਜੀ,
ਇਸ ਕਰਕੇ ਅਸੀਂ ਬਾਰਾਂ ਜੂਨ ਨੂੰ ਇਹ ਝੋਨਾ ਲਾਇਆ ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਖੜਾ ਹੈ। ਕੋਈ ਕੱਖ ਇੱਕਾ ਦੁੱਕਾ ਹੈ, ਕੋਈ ਖਾਸ ਕੱਖ ਨਹੀਂ ਹੈ ਜੀ। ਗਰੋਥ ਬਹੁਤ ਸੋਹਣੀ ਹੈ ਜੀ, ਇਹਦੇ ਨਾਲ ਸਾਡੇ ਖਰਚੇ ਵੀ ਘਟੇ ਨੇ। ਤੇ ਹੁਣ ਕੱਦੂ ਦੇ ਜੇ ਅਸੀਂ ਵੱਟਾਂ ਲਾਉਂਦੇ ਹਾਂ, ਉਹਦੇ ਵਿੱਚ ਵੀ ਪੰਜ ਸੌ ਰੁਪਏ ਲੇਬਰ ਲੱਗਦੀ ਹੈ ਘੱਟੋ ਘੱਟ, ਉਹਦੇ ਬਾਅਦ ਡੀਜ਼ਲ ਦਾ ਖਰਚਾ ਹੋ ਗਿਆ। ਇਹ ਤਾਂ ਜੇ ਤੁਸੀਂ ਇਹਨੂੰ ਲੇਜ਼ਰ ਕਰਵਾਇਆ ਹੋਇਆ ਤਾਂ ਉਹਦੇ ਨਾਲ ਹੀ ਤੁਸੀਂ ਇਹਦੀ ਬਿਜਾਈ ਜਿਹੜੀ ਉਹ ਕਰ ਸਕਦੇ ਹੋ।
ਬਿਲਕੁਲ।
ਤੇ ਅਸੀਂ ਪਾਣੀ ਜਿਹੜਾ ਬਾਅਦ ਦੇ ਵਿੱਚ ਲਾਇਆ ਬਿਜਾਈ ਕਰਕੇ, ਤੇ ਬਹੁਤ ਸੋਹਣੀ ਗਰੋਥ ਆ। ਔਰ ਅਸੀਂ ਮਹਿਕਮੇ ਦਾ ਵੀ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਸਾਨੂੰ ਇਸ ਪਾਸੇ ਤੋਰਿਆ ਜੀ। ਧੰਨਵਾਦ।